ਲਓ ਵੀ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਵਧੀਆ ਹੀ ਚਾਹੀਦੇ ਚੋਬਰੋ। ਤੇ ਅੱਜ ਆਪਾਂ ਚੋਬਰੋ ਲੱਗੇ ਆ ਘੋੜੇ ਤੇ ਨਵੀਆਂ ਲਾਈਟਾਂ ਲਾਉਣ ਆਪਣੇ ਤੇ seplender ਤੇ। ਤੇ ਪਿਛਲੇ ਵਲੋਗਾਂ ਆਹ ਲਾਈਟਾਂ ਲਾ ਕੇ ਹਟਿਆਂਗੇ ਮਗਰ ਆਟਾਂ ਵਾਲੀਆਂ, ਤੇ ਅੱਜ ਲਾਉਣ ਲੱਗਿਆ ਹੋਰ ਨਵੀਆਂ ਲਾਈਟਾਂ। ਬਸ ਤੁਸੀਂ ਯਾਰ ਪਿਆਰ ਤੇ ਸਪੋਰਟ ਬਣਾ ਕੇ ਰੱਖਿਓ, ਲਾਈਟਾਂ ਆਪਾਂ ਲਾਉਂਦੇ ਹੀ ਰਹਾਂਗੇ ਤੇ ਰੱਬ ਲਵਾਉਂਦਾ ਵੀ ਰਹੇ। ਸ਼ੌਂਕ ਪੂਰੇ ਕਰ ਲਓ ਮਿੱਤਰੋ ਟਾਈਮ ਨਾਲ ਜੀਤੋ ਜੀਤੋ ਹੁੰਦੇ ਨੇ। ਤੇ ਮਿੱਤਰੋ ਅੱਜ ਆਪਾਂ ਲਾਉਣ ਲੱਗੇ ਹਾਂ ਤੇ Harley lights. ਇਹ ਮਿੱਤਰੋ ਊਂ ਤਾਂ ਚਲੋ ਨੋਰਮਲ ਹੀ ਨੇਗੀਆਂ, ਆਪਾਂ ਇੱਕ ਊਂ ਤੁਹਾਨੂੰ ਕਹਿ ਰਹੇ ਹਾਂ ਕਿਉਂਕਿ ਇਹ ਲਾਈਟਾਂ ਇੱਥੇ ਲੱਗੀਆਂ ਹੋਈਆਂ ਨੇ ਹਾਰਲੇ ਤੇ, ਇੱਥੇ ਹੁੰਦੀਆਂ ਨੇ ਹੈਂਡਲ ਤੇ, ਆਪਾਂ ਇੱਥੇ ਹੀ ਲਾਉਣੀਆਂ ਨੇ ਚੋਬਰੋ। ਬਸ ਤੁਸੀਂ ਦੇਖੀ ਚੱਲੋ, ਆਪਾਂ ਪੂਰੀ ਅੱਗ ਕੱਢਾਂਗੇ। ਬਸ ਤੁਸੀਂ ਪਿਆਰ ਤੇ ਸਪੋਰਟ ਬਣਾ ਕੇ ਰੱਖਿਓ ਚੋਬਰੋ। ਤੇ ਮਿੱਤਰੋ ਫਿਰ ਲਾਉਣੀਆਂ ਸ਼ੁਰੂ ਕਰਦੇ ਹਾਂ ਆਪਾਂ ਤੇ ਤੁਹਾਨੂੰ ਦਿਖਾਉਂਦੇ ਹਾਂ। ਤੇ ਪਿਛਲੀਆਂ ਲਾਈਟਾਂ ਵੀ ਆਪਣੀਆਂ ਬਹੁਤ ਸੋਹਣੀਆਂ ਲੱਗ ਰਹੀਆਂ ਨੇ ਯਾਰ, ਆਪਾਂ ਜਿਹੜੀਆਂ ਪਹਿਲਾਂ ਲਾਈਆਂ ਨੇਗੀਆਂ, ਤੁਹਾਨੂੰ ਦਿਖਾਉਣੇ ਆਗੇ। ਸੁੱਚ ਛੱਡ ਲਾਂ ਮੈਂ, ਆਏ ਹਾਏ ਨਜ਼ਰ ਨਾ ਲਾ ਦੇ ਕੋਈ। ਘੋੜਾ ਆਪਣਾ ਬਹੁਤ ਸੋਹਣਾ ਲੱਗ ਰਿਹਾ, ਦੇਖੋ ਚਮਕਦੀਆਂ ਪੂਰੀਆਂ, ਕੱਢਦੀਆਂ ਅੱਗ ਲੱਗਦੀਆਂ ਨੇ ਨਾ ਸੋਹਣੀਆਂ। ਇਹ ਰਾਤ ਨੂੰ ਬਾਹਲੀਆਂ ਸੋਹਣੀਆਂ ਲੱਗਣੀਆਂ ਮਿੱਤਰੋ, ਤੁਹਾਨੂੰ ਰਾਤ ਨੂੰ ਦਿਖਾਵਾਂਗੇ। ਤੇ ਇੱਕ ਇਹ 'ਚ ਹੈਗਾ ਯੈਲੋ ਕਲਰ ਤੇ ਦੂਜਾ ਚੈੱਕ ਕਰਾਉਣਾ ਤੁਹਾਨੂੰ, ਤਾਂ ਤੁਸੀਂ ਪਿਛਲੇ ਵਲੌਗ 'ਚ ਦੇਖ ਹੀ ਲੈਣਾ। ਦੇਖੋ ਦੂਜਾ ਰੰਗ ਮਿੱਤਰੋ, ਕੱਢਦਾ ਲੰਬ ਪੂਰੇ, ਪੈਂਦੀ ਆ ਤੱਕ। ਮਿੱਤਰੋ ਬਸ ਤੁਸੀਂ ਸਪੋਰਟ ਕਰਿਆ ਕਰਿਓ, ਆਪਾਂ ਤਾਂ ਅੱਗ ਕੱਢਦੇ ਹੀ ਰਹਾਂਗੇ, ਰੱਬ ਕਢਾਉਂਦਾ ਰਹੇ ਆਪਾਂ ਕੱਢਦੇ ਹੀ ਰਹਾਂਗੇ। ਤੇ ਚਲੋ ਫਿਰ ਮਿੱਤਰੋ ਹੁਣ ਆਪਾਂ ਕਰ ਲਈਏ ਆਹ ਫਿਟਿੰਗ ਤੇ ਉਹਨਾਂ ਦੀ ਫਿਟਿੰਗ ਕਰ ਲਈਏ ਪੱਤੀਆਂ ਦੇ ਵਿੱਚ ਆਹ ਲਾਈਟਾਂ ਦੀ, ਤੇ ਫੇਰ ਕੱਸਦੇ ਹਾਂ ਤੇ ਤੁਹਾਨੂੰ ਦਿਖਾਉਣੇ ਆਪਾਂ ਕਿੱਥੇ ਲਾਉਣੀ ਆ। ਆਹ ਜਿਹੜੇ ਇੰਡੀਕੇਟਰ ਜੇ ਨੇਗੇ ਫਲੈਸ਼ਰ ਜੇ, ਇਹਨਾਂ ਨਾਲ ਆਪਾਂ ਲਾਉਣੀ ਆਹ ਵਾਲੀ ਡੱਬੀ ਫਲੈਸ਼ਰ ਵਾਲੀ, ਕਿਉਂਕਿ ਇਹ ਝਮਕੇ ਮਾਰਦੇ ਹੀ ਸੋਹਣੇ ਲੱਗਣਗੇ ਮੂਹਰੇ, ਬਿਨਾਂ ਝਮਕਿਆਂ ਤੋਂ ਚੰਗੇ ਨਹੀਂ ਲੱਗਣੇ ਹੈਗੇ, ਫਿਰ ਕੜਾ ਕੜਾ ਐਂ ਝਮਕੇ ਜਿਹੇ ਮਾਰਿਆ ਕਰਨਗੇ। ਤੇ ਆਪਾਂ ਮਿੱਤਰੋ ਇਹਨਾਂ ਨੂੰ ਝਮਕੇ ਮਾਰਨ ਲਈ ਇੱਥੋਂ ਤਾਰ ਤਾਂ ਕਰੰਟ ਤਾਂ ਇਹਨੂੰ ਦੇਤਾ ਸੁੱਚ ਨੂੰ, ਇਹ ਸੁੱਚ ਤੋਂ ਹੁਣ ਗਾਹਾਂ ਕਰੰਟ ਦੀ ਤਾਰ ਪਾ ਕੇ ਲਿਆਉਣਾ ਇਹਦੇ ਨਾਲ। ਤੇ ਇਹ ਵੀ ਆਪਾਂ ਡੱਬੀ ਇੱਥੇ ਹੀ ਲੁਕਾਉਣੀ ਆ ਕਿਸੇ ਪਾਸੇ ਆਸੇ, ਇਹ ਦੇਖਦੇ ਹਾਂ ਜੇ ਕਿੱਥੇ ਲੁਕਾਵਾਂਗੇ, ਕਿਉਂਕਿ ਆਪਾਂ ਲੁਕਾਉਣੀ ਹੋਈ ਆ ਇਹ, ਲੁਕੋਏ ਤੋਂ ਬਿਨਾਂ ਇਹ ਚੰਗੀ ਨਹੀਂ ਲੱਗਣੀ ਹੈਗੀ ਮਿੱਤਰੋ, ਰੰਗ ਬਰੰਗੀ ਝਾਕੀ ਜਾਊਗੀ। ਤੇ ਫਿਰ ਤੁਹਾਨੂੰ ਦਿਖਾਉਣੇ ਅੱਗੇ। ਕੇਰਾਂ ਆਪਾਂ ਆਹ ਇੰਡੀਕੇਟਰ ਜੇ ਟੈਂਪਰੇਰੀ ਕਨੈਕਸ਼ਨ ਦੇ ਲਏ ਇਹਨਾਂ ਦੇ ਇੱਥੋਂ ਸਾਰਿਆਂ ਦੇ। ਤੇ ਹੁਣ ਆਪਾਂ ਇਹਨਾਂ ਨੂੰ ਇੱਥੋਂ ਸੁੱਚ ਛੱਡ ਕੇ ਉੱਤੋਂ ਤਾਹਾਂ ਤੋਂ ਮੇਨ ਸੁੱਚ ਛੱਡ ਕੇ ਇਹਨੂੰ ਚਲਾ ਕੇ ਦੇਖਦੇ ਹਾਂ ਵੀ ਕਾਮਯਾਬ ਹੈ ਜਾਂ ਨਾ। ਵਾਹਿਗੁਰੂ, ਤਾਹਾਂ ਤੋਂ ਤਾਂ ਸੁੱਚ ਛੱਡੀ ਵੀ ਆ ਮਿੱਤਰੋ, ਥੱਲੋਂ ਤਾਰਾਂ ਤੂਰਾਂ ਨਾਲ ਜੁੜ ਜਾਣ। ਆਪਾਂ ਦੇਖਦੇ ਹਾਂ ਹੁਣ ਇਹਨਾਂ ਨੂੰ ਛੱਡ ਕੇ। ਰੁਕ ਜਾਓ ਮਿੱਤਰੋ, ਮੈਨੂੰ ਹੱਥ ਦੋ ਹੱਥਾਂ ਨਾਲ ਛੱਡਣੀ ਪਊ। ਦੇਖੋ ਵੀਡੀਓ ਤੁਸੀਂ।
ਮਿੱਤਰੋ, ਸੁੱਚ ਛੱਡਤੀ ਆਪਾਂ। ਕੀ ਗੱਲ ਹੈ? ਇਹ ਗੱਲ ਕੀ ਹੈ? ਚੱਲਿਆ ਕਿਉਂ ਨਹੀਂ ਇਹ ਸਿਸਟਮ? ਕਿਤੇ ਕੰਮ ਗਲਤ ਤਾਂ ਨਹੀਂ ਹੋ ਗਿਆ? ਉਲਝ ਗਿਆ ਕੰਮ। ਦੇਖਦੇ ਹਾਂ ਮਿੱਤਰੋ, ਕੀ ਘਾਟ ਵਾਧ ਪਈ ਆਪਾਂ ਇਹਨਾਂ ਨੂੰ ਚਲਾ ਕੇ ਤੇ ਤੁਹਾਨੂੰ ਦਿਖਾਉਣੇ ਆ। ਅਰਥ ਰੁਕ ਜਾਓ, ਮੈਨੂੰ ਲੱਗਦਾ ਬੋਡੀ ਨਾਲ ਜੋੜ ਦਈਏ ਇਹਨੂੰ ਕਿਸੇ ਪਾਸੇ। ਹੁਣ ਦੇਖਦੇ ਹਾਂ। ਇੱਧਰੋਂ ਬੋਡੀ ਨਾਲ ਵੀ ਅਰਥ ਜੋੜ ਲਿਆ ਤੇ ਦੇਖਿਓ ਮਿੱਤਰੋ, ਹੁਣ ਤੁਸੀਂ ਕੀ ਘਾਟ ਲੱਗਦੀ ਹੈ ਤੁਹਾਨੂੰ। ਉੱਧਰੋਂ ਉਹ ਲੋਹੇ ਨਾਲ ਆ। ਮਿੱਤਰੋ, ਸਿਸਟਮ ਚੱਲਿਆ ਨਹੀਂ ਆਪਣਾ, ਕੀ ਬਾਤ ਹੈ। ਸਵਿੱਚ ਆਪਣੀ ਆਨ, ਹੁਣ ਔਨ ਹੋਈ ਹੈ। ਲੈ ਵਾਹਿਗੁਰੂ ਮਾਲਕਾ ਭਲੀ ਕਰੀਂ। ਆਏ ਹਾਏ, ਚੱਲ ਬਈ। ਮਿੱਤਰੋ, ਫੋਨ ਦਾ ਵੀ ਨੁਕਸਾਨ ਹੋ ਗਿਆ ਆਪਣਾ ਤੇ ਚੱਲ ਪਈ, ਦੇਖੋ। ਇਹ ਅੱਡ ਅੱਡ ਚੱਲਿਆ ਕਰਨਗੇ ਐਂ। ਤੇ ਮਿੱਤਰੋ, ਹੁਣ ਆਪਾਂ ਕੇਰਾਂ ਕਨੈਕਸ਼ਨ ਕਰਕੇ ਦੇਖ ਲਏ, ਇਹ ਕਾਮਯਾਬ ਆਪਣਾ ਸਿਸਟਮ। ਓਹੋ, ਪੁੱਠਾ ਹੀ ਹੋ ਗਿਆ ਜੀ। ਤੇ ਮਿੱਤਰੋ, ਕੇਰਾਂ ਆਪਾਂ ਕਨੈਕਸ਼ਨ ਕਰਕੇ ਦੇਖ ਲਏ, ਫੋਨ ਡਿੱਗਣ ਕਰਕੇ ਥੋੜ੍ਹਾ ਜਿਹਾ ਪੁੱਠਾ ਹੋ ਗਿਆ ਸੀ। ਹੁਣ ਆਪਾਂ ਇਹਨਾਂ ਦੇ ਕਨੈਕਸ਼ਨਾਂ ਦੀਆਂ ਸਪਲਾਈਆਂ ਦਿੰਦੇ ਹਾਂ ਤਾਹਾਂ ਤੱਕ ਤੇ ਫੇਰ ਬਣਾਉਣਾ ਗੱਲਬਾਤ ਪੂਰੀ। ਮਿੱਤਰੋ, ਇੱਧਰੋਂ ਆਪਾਂ ਸਾਰੀ ਫਿਟਿੰਗ ਓਕੇ ਕਰਤੀ, ਆਹ ਸੁੱਚ ਦੀ ਵੀ ਕਰਤਾ ਸਾਰਾ ਕੁਛ ਓਕੇ, ਉਹਦਾ ਵੀ, ਆਹ ਵਾਲੀਆਂ ਦਾ ਵੀ, ਪਹਿਲਾਂ ਵਾਲੀਆਂ ਦਾ ਤੇ ਚਲੋ ਆਪਾਂ ਪਹਿਲਾਂ ਕਰਤਾ ਸੀ। ਆਹ ਰੱਖਤੀ ਆਪਾਂ ਇਹਦੀ ਰਿਲੇ, ਕਿਉਂਕਿ ਇਹ 'ਚ ਮਿੱਤਰੋ ਪਾਣੀ ਪੈਣ ਦਾ ਬਹੁਤ ਡਰ ਹੁੰਦਾ, ਇਹ ਆਪਾਂ ਬਚਾ ਲਈ ਪਹਿਲਾਂ ਹੀ। ਵੀ ਮਿੱਤਰੋ, ਚੈੱਕ ਕਰੋ, ਇੱਕ ਸਾਈਡ ਵਾਲੇ ਦੀ ਫਿਟਿੰਗ ਕਰਤੀ, ਘੈਂਟ ਲੱਗਦਾ ਹੈਂਡਲ ਦੇ ਲੱਗਿਆ ਹੈਗਾ। ਮੇਰੇ ਅਕੋਰਡਿੰਗ ਤਾਂ ਇਹ ਬਹੁਤ ਸੋਹਣਾ ਲੱਗੂ ਜਦੋਂ ਫਿਟਿੰਗ ਹੋਊਗੀ ਇਹਦੀ। ਤੇ ਦੂਜੀ ਸਾਈਡ ਵਾਲੇ ਦੀ ਫਿਟਿੰਗ ਕਰਦੇ ਹਾਂ। ਤੇ ਮਿੱਤਰੋ, ਥੋੜ੍ਹਾ ਜਿਹਾ ਜਾਣੀ ਮੈਨੂੰ ਲੱਗਦਾ ਇਹਦੀ, ਦੇਖਿਓ, ਮੈਨੂੰ ਲੱਗਦਾ ਇਹਦੀ ਥੋੜ੍ਹੀ ਜਿਹੀ ਆਪਾਂ ਨੂੰ ਕੁਆਲਿਟੀ ਹਾਈ ਕਰਨੀ ਪਊ। ਦੇਖਦੇ ਹਾਂ, ਚਲੋ ਆਉਣ ਵਾਲੇ ਟਾਈਮ 'ਚ ਕਰਾਂਗੇ। ਤੇ ਤੁਸੀਂ ਕੇਰਾਂ ਆਹ ਜਗਦੇ ਚੈੱਕ ਕਰਿਓ, ਫੇਰ ਦੱਸਿਓ ਵੀ ਘੈਂਟ ਲੱਗਦੇ ਨੇ, ਫਿਰ ਤਾਂ ਆਪਾਂ ਪੂਰੇ ਟੌਪ ਦੇ ਲਵਾ ਦਾਂਗੇ ਲਿਆ ਕੇ ਹੋਰ। ਮਿੱਤਰੋ, ਦੋਨੇ ਸਾਈਡਾਂ ਵਾਲੇ ਕੱਸਤੇ ਕੰਨ ਜੀ, ਇੱਧਰਲਾ ਥੋੜ੍ਹਾ ਜਿਹਾ ਝਾਕਦਾ ਕੰਨ ਜਿਹਾ ਅੱਡ, ਨਹੀਂ ਇੱਧਰਲਾ ਤਾਂ ਪੂਰਾ ਹੀ ਓਕੇ ਹੋਇਆ ਪਿਆ ਕੰਮ ਚੋਬਰੋ। ਕੰਮ ਪਤਾ ਕੌਣ ਕਰਦਾ ਫਿਰ, ਧਾਲੀਵਾਲ ਸਾਹਿਬ ਆਪ ਮੂਹਰੇ ਹੋਏ ਵੇ ਨੇ ਹਨਾ। ਤੇ ਚਲੋ ਫਿਰ ਮਿੱਤਰੋ, ਇਹਨਾਂ ਦੀਆਂ ਤਾਰਾਂ ਤੇ ਟੇਪਾਂ ਟੂਪਾਂ ਲਪੇਟ ਕੇ ਇਹਨਾਂ ਨੂੰ ਥੱਲੇ ਦੀ ਕੱਢ ਲਈਏ ਤਾਰਾਂ ਨੂੰ ਤੇ ਕਨੈਕਸ਼ਨ ਕਰਕੇ ਵੀ ਚਲਾ ਕੇ ਦਿਖਾਈਏ ਤੁਹਾਨੂੰ। ਮੈਨੂੰ ਬਹੁਤ ਚਾਅ ਮਿੱਤਰੋ ਵੀ ਕਹੇ ਜਿਹੇ ਲੱਗਣਗੇ। ਉਹ ਵੀ ਮਿੱਤਰੋ, ਅੱਜ ਦੀ ਸਾਰੀ ਦਿਹਾੜੀ ਲੰਘ ਗਈ ਆਪਣੀ ਇਸੇ ਕੰਮਾਂ ਤੇ। ਤੇ ਸਵੇਰ ਦੇ 8 ਵਜੇ ਦੇ ਲੱਗ ਗਏ, ਸ਼ਾਮ ਦੇ 6 ਵੱਜ ਗਏ, 6:15। ਤੇ ਚੋਬਰੋ ਲਾਈਟਾਂ ਦੀ ਫਿਟਿੰਗ ਹੋ ਗਈ। ਹੁਣ ਬਾਬੇ ਦਾ ਨਾਂ ਲੈ ਕੇ ਕੇਰਾਂ ਚਲਾ ਕੇ ਦੇਖ ਲਈਏ। ਵਾਹਿਗੁਰੂ ਮਾਲਕਾ। ਮਿੱਤਰੋ, ਸਾਰੇ ਕਨੈਕਸ਼ਨ ਕਨੁਕਸ਼ਨ ਹੋ ਗਏ। ਆਏ ਹਾਏ, ਘੈਂਟ ਹੈ, ਘੈਂਟ ਹੈ ਕੰਮ, ਪੂਰਾ ਸਿਰਾ ਲੱਗਦਾ ਹੈ। ਮੈਂ ਕਿਹਾ ਬਹਿ ਜਾ ਬਹਿ ਜਾ ਹੋਈ ਪਈ ਹੈ ਕੰਮ। ਦੇਖੋ ਮਿੱਤਰੋ, ਸਿਰਾ ਕਰਾਇਆ ਪਿਆ ਕੰਮ ਪੂਰਾ। ਆਏ ਹਾਏ, ਆਹ ਦੇਖੋ ਮਿੱਤਰੋ, ਘੈਂਟ ਲੱਗਦੇ ਨੇ ਨਾ ਪੂਰੇ। ਆਏ ਹਾਏ ਹਾਏ, ਘੋੜੇ ਨੂੰ ਆਪਣੇ ਨੂੰ ਨਜ਼ਰ ਨਾ ਲੱਗ ਜੇ। ਦੇਖੋ ਮਿੱਤਰੋ, ਜੱਚਦਾ ਪੂਰਾ।
ਹੈਲੋ।
ਹਾਂ ਵੀ ਆੜੀ।
ਠੀਕ ਹੈ।
ਜਮਾਂ ਵਧੀਆ, ਤੂੰ ਦੱਸ। ਕੋਠੇ ਟੱਪਦੇ ਫਿਰਦੇ ਨੇ ਚੋਬਰ, ਹੈਂ?
ਮੈਂ ਵੀ ਠੀਕ ਆ।
ਠੀਕ ਹੀ ਚਾਹੀਦਾ। ਤੇ ਚੋਬਰ ਕੋਠੇ ਟੱਪਦੇ ਫਿਰਦੇ ਨੇ ਇੱਧਰ। ਤੇ ਮਿੱਤਰੋ, ਲਾਈਟਾਂ ਬਹੁਤ ਘੈਂਟ ਲੱਗੀਆਂ ਮੈਨੂੰ ਯਾਰ। ਨਹੀਂ ਡਿੱਗਿਆ ਪਤੰਗ, ਨਹੀਂ ਡਿੱਗਿਆ ਹੈਗਾ।
ਉੱਧਰ ਤੇ ਗਿਆ ਉਹ।
ਇੱਧਰ ਵਿਹੜੇ 'ਚ ਦੇਖ ਲੈ ਤੂੰ, ਡਿੱਗਿਆ ਨਹੀਂ।
ਡਿੱਗਿਆ ਉੱਧਰ।
ਉਧਰ ਫਿਰ ਉਧਰ ਦੀ ਜਾ ਤੂੰ ਉੱਪਰ। ਦੇਖ ਲਓ ਕੀ ਕਰਤੱਬ ਕਰਦੇ ਨੇ ਜਵਾਕ ਚੋਬਰੋ।
ਤੇਰੇ ਕੁੱਤਾ ਬਣ ਗਿਆ।
ਹੈਂ?
ਅਬੇ ਕੁੱਤਾ ਬਣ ਗਿਆ।
ਫੇਰ ਕੋਠੇ ਕਿਉਂ ਟੱਪਦੇ ਜੇ ਕੁੱਟਾਂ ਪੈਣਗੀਆਂ? ਹੈਂ? ਸੱਟ ਵੱਜੂ। ਆਏਂ ਨਾ ਕੋਠੇ ਟੱਪਿਆ ਕਰੋ ਚੰਗਾ। ਤੇ ਮਿੱਤਰੋ, ਆਹ ਵਾਲੀਆਂ ਲਾਈਟਾਂ ਤਾਂ ਹੋ ਗਈਆਂ ਆਪਣੀਆਂ ਫਿੱਟ। ਆਏ, ਮੈਨੂੰ ਤਾਂ ਬਾਹਲਾ ਸੋਹਣਾ ਲੱਗੀ ਜਾਂਦਾ ਯਾਰ ਚੋਬਰ, ਸਹੁੰ ਲੱਗੇ ਬਾਈ, ਮੈਂ ਮਜ਼ਾਕ ਨਹੀਂ ਕਰ ਰਿਹਾ। ਮੈਂ ਜਦੋਂ ਸਿਲਵਰ ਸਪਲੈਂਡਰ ਵੇਚਿਆ ਸੀ ਨਾ, ਉਹ 'ਤੇ ਮੇਰੀਆਂ ਆਹ ਲਾਈਟਾਂ ਲਾਈਆਂ ਹੁੰਦੀਆਂ ਸੀਗੀਆਂ। ਮੇਰਾ ਇੰਨਾ ਚਿੱਤ ਖੁਸ਼ ਹੁੰਦਾ ਸੀ ਆਹ ਲਾਈਟਾਂ ਨਾਲ। ਆਹ ਲਾਈਟਾਂ ਤਾਂ ਮੈਨੂੰ ਖਾਸ ਕਰਕੇ ਬਾਹਲੀਆਂ ਸੋਹਣੀਆਂ ਲੱਗਦੀਆਂ ਨੇਗੀਆਂ ਮਿੱਤਰੋ। ਤੇ ਉਹ ਬਾਹਲੀਆਂ ਸੋਹਣੀਆਂ ਲੱਗੀਆਂ ਮੈਨੂੰ ਚੋਬਰੋ। ਬਾਕੀ ਤੁਸੀਂ ਵੀ ਕਮੈਂਟ ਕਰਿਓ ਤੇ ਕਿੱਦਾਂ ਲੱਗਦੀਆਂ ਸੀ ਲਾਈਟਾਂ ਤੁਹਾਨੂੰ। ਮੈਨੂੰ ਤਾਂ ਬਹੁਤ ਵਧੀਆ ਲੱਗਦੀਆਂ ਨੇ ਯਾਰ ਆਹ ਲਾਈਟਾਂ। ਨਾਲੇ ਇੱਕ ਯੂਨੀਕ ਜਿਹੀ ਚੀਜ਼ ਹੋਊਗੀ, ਸਾਰਿਆਂ ਨਾਲੋਂ ਵੱਖਰੀ ਜਿਹੀ ਚੀਜ਼ ਹੋਊਗੀ। ਕੋਈ ਨਹੀਂ ਕਰਦਾ ਹੈਗਾ ਇਹ ਲਾਈਟਾਂ ਦੀ ਫਿਟਿੰਗ ਜਿਹੜੀ ਆਪਾਂ ਕਰੀ ਹੈ ਇਹ ਅੱਜ। ਬਾਕੀ ਮਿੱਤਰੋ, ਮੈਂ ਸਭ ਨੂੰ ਇਹੀ ਕਹੂੰਗਾ, ਜਿਹੜੇ ਵੀ ਕੋਈ ਆਪਦੇ ਸਾਧਨ 'ਤੇ ਜਾਂ ਗੱਡੀ ਗੁੱਡੀ 'ਤੇ, ਮੋਟਰਸਾਈਕਲ 'ਤੇ, ਟਰੈਕਟਰ 'ਤੇ ਕੁਛ ਵੀ ਲਾਉਂਦੇ ਨੇ, ਆਪ ਲਾਇਆ ਕਰੋ ਮਿੱਤਰੋ, ਦਿਮਾਗ ਲਾ ਲਾ ਕੇ, ਕਿਉਂਕਿ ਫਿਰ ਤਾਂ ਘਰ ਦੇ ਵੀ ਨਹੀਂ ਰੋਕ ਦਿੰਦੇ ਜਦੋਂ ਬੰਦਾ ਆਪ ਦਿਮਾਗ ਲਾ ਕੇ ਚੀਜ਼ਾਂ ਲਾਵੇ ਇਹੋ ਜਿਹੀਆਂ। ਓਏ ਹੋਏ ਹੋਏ ਹੋਏ, ਆਏ ਹਾਏ, ਰੋੜ। ਤੇ ਚਲੋ ਫਿਰ ਮਿੱਤਰੋ, ਹੁਣ ਕੱਸ ਦਈਏ, ਬਹੁਤ ਟਾਈਮ ਹੋ ਗਿਆ। ਤੇ ਫਿਰ ਇਹਨੂੰ ਧੋਣਾ ਵੀ ਆ। ਤੇ ਹੁਣ ਇੱਥੇ ਆਪਾਂ ਚਾੜ੍ਹ ਦਈਏ ਸਲੀਵ, ਜਿਹੜੀ ਕਿ ਆਪਾਂ ਲਾਹੀ ਸੀਗੀ, ਕਿਉਂਕਿ ਪਹਿਲਾਂ ਵੀ ਤਾਰਾਂ ਲੰਘਦੀਆਂ ਸੀ। ਇਹ ਤਾਰਾਂ ਸਲੀਵ ਦੇ ਵਿੱਚ ਦੀ ਲੰਘਾਤੀਆਂ ਆਪਾਂ ਪੂਰੀਆਂ ਓਕੇ ਕਰਕੇ। ਤੇ ਮਿੱਤਰੋ, ਜ਼ਰੂਰ ਕਮੈਂਟ ਕਰਿਓ ਵੀ ਕਿੱਦਾਂ ਲੱਗੀਆਂ। ਯੋ ਬ్రో, ਚੈੱਕ ਕਰੋ, ਆਹ ਤਾਂ ਲਾਈਆਂ ਨਹੀਂ ਹਜੇ ਆਪਾਂ ਮੂਹਰਲੀਆਂ ਤਾਂ, ਪਿਛਲੀਆਂ ਚੈੱਕ ਕਰੋ, ਟਾਇਰ 'ਚ ਘੈਂਟ ਲੱਗਦੀਆਂ ਨੇ। ਮੈਨੂੰ ਬੜੀਆਂ ਘੈਂਟ ਲੱਗੀਆਂ ਜੋ ਬ్రੋ।
ਜੱਚਦਾ ਨਾ ਘੋੜਾ ਪੂਰਾ। ਹੁਣ ਬੜਾ ਸੋਹਣਾ ਲੱਗਦਾ ਐਂਗਲ 'ਚ 1.2 ਤੇ ਸੋਹਣਾ ਲੱਗਦਾ ਚੋਬਰੋ ਐ। ਤੇ ਹੁਣ ਲਾ ਦਈਏ ਦੂਜੀਆਂ। ਆਹ ਲਾ ਦੀਆਂ ਚੋਬਰੋ, ਚੈੱਕ ਕਰੋ ਮਾੜਾ ਜਿਹਾ ਤੁਸੀਂ, ਘੈਂਟ ਲੱਗਦਾ ਨਾ, ਬਹੁਤ ਸੋਹਣਾ ਲੱਗ ਰਿਹਾ ਚੋਬਰੋ। ਦੇਖੋ ਜੱਚਦਾ ਪੂਰਾ। ਮਿੱਤਰੋ, ਜੇ ਵੀਡੀਓ ਵਧੀਆ ਲੱਗਦੀ ਹੈ ਤੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਮਿੱਤਰੋ ਮਿਹਨਤ ਬਹੁਤ ਲੱਗਦੀ ਹੈ ਇਹ ਚੀਜ਼ ਤੇ। ਮੈਂ ਹੁਣ ਤੁਹਾਡੇ ਸਾਹਮਣੇ ਆ, ਮੈਂ ਸਵੇਰ ਦਾ ਲੱਗਿਆ ਹੋਇਆ ਗਾ, ਸਵੇਰੇ 8 ਵਜੇ ਲੱਗ ਗਿਆ ਸੀ, ਸ਼ਾਮ ਨੂੰ ਹਟਿਆ। ਹੁਣ ਦੇਖ ਲਓ ਤੁਸੀਂ, ਸੂਰਜ ਢਲ ਗਿਆ। ਦੇਖੋ ਵਿਊ ਚੈੱਕ ਕਰੋ, ਵਿਊ ਵੀ ਸਿਰੇ ਹੀ ਹੋਇਆ ਪਿਆ ਚੋਬਰੋ, ਤੇ ਇੱਧਰ ਕੰਮ ਵੀ ਸਿਰੇ ਹੀ ਹੋਇਆ ਪਿਆ ਮੋਟਰਸਾਈਕਲ ਦਾ। ਬੜਾ ਸੋਹਣਾ ਲੱਗੀ ਜਾਂਦਾ ਮੈਨੂੰ ਤਾਂ ਯਾਰ ਅੱਜ। ਇੱਕ ਐਂ ਹੁੰਦਾ ਯਾਰ, ਆਪਾਂ ਜਦੋਂ ਵੀ ਆਪਦੇ ਸਾਧਨ ਨੂੰ ਨਾ ਥੋੜ੍ਹੇ ਟਾਈਮ ਬਾਅਦ ਮਾੜਾ ਮਾੜਾ ਚੇਂਜਸ ਕਰਦੇ ਰਹੀਏ ਤਾਂ ਉਹ ਆਟੋਮੈਟਿਕਲੀ ਆਪਦੇ ਆਪ ਨੂੰ ਸੋਹਣਾ ਲੱਗੀ ਜਾਂਦਾ ਰਹਿੰਦਾ ਹੁੰਦਾ। ਜੇ ਊਈਂ ਕਰਦੇ ਲਗਾਤਾਰ ਨਾ ਔਖਾ ਹੋ ਜਾਂਦਾ ਹੁੰਦਾ। ਬਹੁਤ ਸੋਹਣਾ ਲੱਗ ਰਿਹਾ ਮਿੱਤਰੋ, ਆਹ ਚੀਜ਼ ਬਾਹਲੀ ਸੋਹਣੀ ਲੱਗਦੀ ਆ ਮੈਨੂੰ। ਆਹ ਦੇਖੋ, ਆਹ ਵਾਲੇ।
ਹੋ ਠੀਕ ਆ ਚਾਚਾ? ਹਾਂਜੀ ਵਧੀਆ ਜੀ ਵਧੀਆ, ਤੁਸੀਂ ਦੱਸੋ? ਠੀਕ ਹੀ ਚਾਹੀਦਾ। ਸਾਈਕਲ ਦੀ ਰਾਈਡ ਕਰਤੀ ਹੈ, ਚਲੋ ਵਧੀਆ, ਗੋਡੇ ਠੀਕ ਰਹਿਣਗੇ।
ਤੇ ਮਿੱਤਰੋ ਚੱਲਦੇ ਆ ਫਿਰ ਗਾਹਾਂ, ਤੁਹਾਨੂੰ ਗਾਹਾਂ ਦਿਖਾਉਣੇ ਆਪਾਂ।